ਸਬ ਡਿਵੀਜ਼ਨ ਭਿੱਖੀਵਿੰਡ ਦੇ ਥਾਣਾ ਕੱਚਾ ਪੱਕਾ ਅਧੀਨ ਆਉਂਦੇ ਪਿੰਡ ਮੱਖੀ ਮਰਗਿੰਦਪੁਰ ਵਿਖੇ ਇੱਕ ਨਸ਼ੇੜੀ ਪਤੀ ਵੱਲੋਂ ਆਪਣੀ ਪਤਨੀ ਦਾ ਹਥੌੜੇ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਲੜਕੀ ਸੰਦੀਪ ਕੌਰ ਦੇ ਭਰਾ ਹਰਪ੍ਰੀਤ ਸਿੰਘ ਅਤੇ ਮਾਤਾ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦਾ ਜਵਾਈ ਗੁਰਸਾਹਿਬ ਸਿੰਘ ਉਰਫ ਸਾਬਾ, ਜੋ ਕਿ ਨਸ਼ਾ ਕਰਨ ਦਾ ਆਦੀ ਸੀ ਅਤੇ ਨਸ਼ੇ ਵਿੱਚ ਆਪਣੀ ਜ਼ਮੀਨ ਵੇਚੀ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਬਾਕੀ ਰਹਿੰਦੀ ਜ਼ਮੀਨ ਗੁਰਸਾਹਿਬ ਸਿੰਘ ਦੀ ਸਹਿਮਤੀ ਨਾਲ ਉਸ ਦੇ ਬੱਚਿਆਂ ਦੇ ਨਾਂ ਕਰਵਾ ਦਿੱਤੀ। ਪਰ ਇਸ ਗੱਲ ਨੂੰ ਲੈ ਕੇ ਅਕਸਰ ਗੁਰਸਾਹਿਬ ਆਪਣੀ ਪਤਨੀ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ।
ਤੇ ਬੱਚੇ ਨਾਲ ਤੇ ਕੁੜੀ ਨਾਲ, ਦੋਵਾਂ ਬੱਚਿਆਂ ਨਾਲ ਤੇ ਕੁੜੀ ਨਾਲ ਜ਼ਮੀਨ ਸੀ। ਇਸੇ ਚੱਕਰ ਤੋਂ ਹੁਣ ਸਾਰੇ ਨਾਲ ਰਲ ਮਿਲ ਕੇ ਗਵਾਂਢੀ ਆ ਜੀ ਨਾਲ, ਉਹਦਾ ਨਾਮ ਲਖਵਿੰਦਰ ਸਿੰਘ ਆ ਜੀ, ਸਨ of Mukhtar Singh, ਇੱਕ ਹੀਰਾ ਸਿੰਘ ਸਨ of Rishpal Singh, ਇੱਕ ਗੁਰਮੀਤ ਸਿੰਘ ਸਨ of Amrik Singh ji. ਇਹਨਾਂ ਦੀ ਸ਼ਹਿ ਦੇ ਨਾਲ ਇਹਨਾਂ ਜੋ ਕਰਾਇਆ ਸਾਰਾ ਕੁਛ ਹੀ ਇਹਨਾਂ ਕਰਾਇਆ ਵਾ।
ਕੀ ਹੋਇਆ ਜੀ ਉਹਨੂੰ?
ਇਹਨਾਂ ਸਰ ਮੇਰੇ ਫਾਦਰ ਆਇਆ ਕੱਲ, ਕੁੜੀ ਨੇ ਫੋਨ ਕੀਤਾ ਵੀ ਇੱਦਾਂ ਬਹੁਤ ਲੜਦਾ ਵਾ। ਮੇਰੀ ਫਾਦਰ ਤੇ ਮਦਰ ਆਏ ਆ ਦੋਵੇਂ ਜਣੇ, ਤੇ ਤਕਰੀਬਨ ਇਹ ਚਲੋ ਇਹਨਾਂ ਸਮਝਾਇਆ, ਇਹ ਬੱਚਿਆਂ ਨਾਲ ਇੱਕ ਕਮਰੇ 'ਚ ਪੈ ਗਏ ਆ ਤੇ ਮੈਂ ਫਾਦਰ ਤੇ ਮਦਰ ਇੱਕ ਕਮਰੇ 'ਚ ਚਲ ਗਏ। ਸਰ ਇਹਨਾਂ ਜਾਣੀ ਕਿ ਪੰਜ ਚਾਰ ਪੰਜ ਦਾ ਟਾਈਮ ਹੋਣਾ ਵਾ ਜਦੋਂ ਇਹਨਾਂ ਦੂਜਾ ਰੌਲਾ ਰੱਪਾ ਪਿਆ ਵਾ। ਇਹ ਗਿਆ, ਇਹਦੇ ਜਾਂਦਿਆਂ ਨੂੰ ਉਹ ਹਥੌੜੇ ਮਾਰ ਕੇ ਕਾਚੂ ਨਾਲ ਇਹਦਾ ਸਾਹ ਰਗ ਵੱਢਣ ਦਿਆ ਸੀ ਸਿਸਟਰ ਮੇਰੀ ਦੀ। ਤੇ ਤੇ ਬਾਅਦ ਚੋਂ ਇਹਨਾਂ ਜਦੋਂ ਦੇਖਿਆ ਇਹਨਾਂ ਵੱਲ ਹੋਇਆ ਹਜੇ ਸਰ ਉਹ ਵੀ ਉਦੋਂ ਬਾਅਦ ਚੋਂ ਇਹ ਡੈਡੀ ਮੇਰਾ ਪਛਾਣ ਕੁੜੀ ਨੂੰ ਦੇਖਣ ਲੱਗ ਪਿਆ, ਉਹ ਸਭ ਭੱਜ ਗਿਆ ਵਾ।
ਮ੍ਰਿਤਕ ਸੰਦੀਪ ਕੌਰ ਦੀ ਮਾਤਾ ਨੇ ਦੱਸਿਆ ਕਿ ਬੀਤੇ ਦਿਨ ਵੀ ਉਹਨਾਂ ਨੂੰ ਉਹਨਾਂ ਦੀ ਲੜਕੀ ਨੇ ਫੋਨ ਕੀਤਾ ਕਿ ਉਸ ਦਾ ਪਤੀ ਉਸ ਨਾਲ ਝਗੜਾ ਕਰ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਜਵਾਈ ਨੂੰ ਸਮਝਾਉਣ ਲਈ ਆਏ ਸਨ ਅਤੇ ਰਾਤ ਨੂੰ ਆਪਣੀ ਬੇਟੀ ਦੇ ਹੀ ਘਰ ਰੁਕ ਗਏ। ਉਹਨਾਂ ਦੱਸਿਆ ਕਿ ਸਵੇਰ ਸਮੇਂ ਜਦੋਂ ਅਸੀਂ ਆਪਣੀ ਬੇਟੀ ਦੇ ਕਮਰੇ ਵਿੱਚ ਗਏ ਤਾਂ ਦੇਖਿਆ ਕਿ ਗੁਰਸਾਹਿਬ ਨੇ ਉਹਨਾਂ ਦੀ ਬੇਟੀ ਦਾ ਹਥੌੜੇ ਮਾਰ ਕੇ ਕਤਲ ਕਰ ਦਿੱਤਾ ਸੀ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰੀ ਬੇਟੀ ਨੇ ਇੱਕ ਮੇਰੀ ਸੰ- ਇੱਥੇ ਵਿਆਹੀ ਬੇਟੀ ਸੰਦੀਪ ਕੌਰ, ਉਹਨੇ ਕੱਲ ਸਾਨੂੰ ਫੋਨ ਕੀਤਾ ਵੀ ਮੇਰਾ ਘਰ ਵਾਲਾ ਮੈਨੂੰ ਬਹੁਤ ਤੰਗ ਕਰਦਾ, ਕੁੱਟਦਾ ਮਾਰਦਾ, ਅੱਗੇ ਵੀ ਮਾਰਦਾ ਹੈ। ਤੇ ਉਹ ਰਾਤ ਅਸੀਂ ਆਏ ਆਂ, ਅਸੀਂ ਉਹਨਾਂ ਨੂੰ ਸਮਝਾਇਆ ਹੈ।
ਕੌਣ ਕੌਣ ਆਏ ਤੁਸੀਂ ਰਾਤੀ?
ਅਸੀਂ ਦੋਵੇਂ ਜੀ ਆਏ। ਰਾਤ ਜਦੋਂ ਅਸੀਂ ਆਏ ਆ, ਅਸੀਂ ਰੋਟੀ ਪਾਣੀ ਖਾ ਕੇ ਦੂਜੇ ਕਮਰੇ ਸੌਂ ਗਏ ਆ, ਉਹ ਇੱਕ ਕਮਰੇ 'ਚ ਪੈ ਗਏ ਆ। ਸਾਨੂੰ ਆਂਦਾ ਨਹੀਂ ਮੈਂ ਕੁਛ ਨਹੀਂ ਕਰਦਾ। ਉਹਨੇ ਪਹਿਲਾਂ ਹੀ ਪਲੈਨਿੰਗ ਬਣਾਈ ਹੋਈ ਸੀ। ਉਹਨੇ ਆਪਦੇ ਸਾਥੀਆਂ ਨੂੰ ਸੱਦ ਕੇ ਤੇ ਜਦੋਂ ਚਾਰ ਵਜੇ ਉਦੋਂ ਉਹਦਾ ਕਤਲ ਕਰਤਾ। ਜਦੋਂ ਚੀਕ ਚਿਹਾੜਾ ਪਿਆ ਤੇ ਅਸੀਂ ਉੱਠ ਕੇ ਭੱਜ ਗਏ ਆ ਤੇ ਉਦੋਂ ਭੱਜ ਗਏ ਆ। ਤੇ ਜਾਂਦਾ ਜਾਂਦਾ ਆਪਣੇ ਗਵਾਂਢੀਆਂ ਤਿੰਨਾਂ ਦਾ ਨਾਂ ਲੈ ਗਿਆ ਕਿ ਪਿੰਡ ਗੁਰਮੀਤ ਸਿੰਘ ਆ, ਇੱਕ ਲਖਵਿੰਦਰ ਸਿੰਘ ਆ, ਇੱਕ ਸਤਰਾਜ ਸਰਪੰਚ ਦਾ ਭਰਾ। ਜੋ ਵੀ ਕਰਾਉਂਦਾ ਸਤਰਾਜ ਸਰਪੰਚ ਕਰਾਉਂਦਾ।
ਉਧਰ ਮੌਕੇ ਤੇ ਪਹੁੰਚੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਰਾਜਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮ੍ਰਿਤਕ ਲੜਕੀ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਗੁਰਸਾਹਿਬ ਸਿੰਘ ਅਤੇ ਤਿੰਨ ਹੋਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜਾਂਚ ਵਿੱਚ ਜੋ ਵੀ ਸਾਹਮਣੇ ਆਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹਦੇ 'ਚ ਇਹ ਆ ਆਪਣੇ ਸਾਡੇ ਐਸਐਚਓ ਕੱਚਾ ਪੱਕਾ ਪਾਸ ਇਹਨਾਂ ਆਪਣੇ ਸਟੇਟਮੈਂਟ ਲਿਖਾਈ ਹੈ ਰਾਜ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਬਹਾਦਰ ਨਗਰ ਨੇ ਵੀ ਇਹਨਾਂ ਦੀ ਜਿਹੜੀ ਲੜਕੀ ਸੀਗੀ ਜਿਹਦਾ ਮਰਡਰ ਹੋਇਆ ਵਾ, ਉਹਦਾ ਨਾਂ ਹੈਗਾ ਸੰਦੀਪ ਕੌਰ। ਉਹ ਜਿਹੜੀ ਆ ਇੱਥੇ ਮਰਗਿੰਦਪੁਰੇ ਜਿਹੜੀ ਆ ਇਹਦੇ ਨਾਲ ਆਪਣਾ ਦੋਸ਼ੀ ਜਿਹੜਾ ਹੈਗਾ ਵਾ ਗੁਰਸਾਹਿਬ ਸਿੰਘ, ਇਹਦੇ ਨਾਲ ਤੇਰਾਂ ਚੌਦਾਂ ਸਾਲ ਪਹਿਲਾਂ ਸ਼ਾਦੀਸ਼ੁਦਾ ਸੀ। ਦੋ ਇਹਨਾਂ ਦੇ ਬੱਚੇ ਸੀਗੇ। ਇਹ ਗੁਰਸਾਹਿਬ ਸਿੰਘ ਜਿਹੜਾ ਵਾ ਮਾੜੀ ਸੰਗਤ 'ਚ ਪੈ ਗਿਆ ਸੀਗਾ ਤੇ ਨਸ਼ੇ ਵਗੈਰਾ ਕਰਨ ਲੱਗ ਪਿਆ ਸੀ। ਇਹਨਾਂ ਦੀ ਨੌਂ ਏਕੜ ਜ਼ਮੀਨ ਸੀਗੀ, ਜਿਹਦੇ ਵਿੱਚੋਂ ਚਾਰ ਏਕੜ ਜ਼ਮੀਨ ਇਹਨੇ ਨਸ਼ੇ ਦੇ ਵਿੱਚ ਹੀ ਜਿਹੜੀ ਆ ਜਿਹੜੀ ਆਪਣੇ ਸ਼ਰੀਕੇ ਬਰਾਦਰੀ ਦੇ ਹੋਰ ਪਿੰਡ ਵਾਸੀਆਂ ਨੂੰ ਸਸਤੇ ਭਾਅ ਵੇਚ ਦਿੱਤੀ ਸੀ ਤੇ ਬਾਅਦ ਦੇ ਵਿੱਚ ਜਿਹੜੀ ਆ ਬਾਕੀ ਜਿਹੜੀ ਜ਼ਮੀਨ ਆ ਉਹ ਜਿਹੜੀ ਘਰਦਿਆਂ ਨੇ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਉਹਦੀ ਇਹ ਮਰਨ ਵਾਲੀ ਜਿਹੜੀ ਇਹਦੀ ਘਰ ਵਾਲੀ ਤੇ ਆਪਣਾ ਇਹਦੇ ਬੱਚਿਆਂ ਦੇ ਨਾਲ ਲਵਾਤੀ ਸੀ। ਤੇ ਇਹ ਜਿਹੜਾ ਗੁਰਸਾਹਿਬ ਸਿੰਘ ਆ, ਇਸ ਗੱਲੋਂ ਇਹ ਤੰਗੀ ਮਹਿਸੂਸ ਕਰਦਾ ਸੀਗਾ ਵੀ ਇਹ ਸਾਰੀ ਜ਼ਮੀਨ ਜਿਹੜੀ ਆ ਮੇਰੇ ਕੋਲੋਂ ਖੁੱਸ ਗਈ ਆ ਤੇ ਇਸ ਕਰਕੇ ਇਹਦੇ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਵੀ ਇਹ ਜ਼ਮੀਨ ਜਿਹੜੀ ਆ ਦੁਬਾਰਾ ਮੇਰੇ ਨਾਲ ਕੀਤੀ ਜਾਵੇ, ਜਿਹਦੇ ਕਰਕੇ ਇਹਨੇ ਅੱਜ ਤੇ ਇਹਦੇ ਜਿਹੜੇ ਹੋਰ ਸਾਥੀ ਆ ਤੇ ਤਿੰਨ ਜਿਨ੍ਹਾਂ ਦੀ ਇਹ ਅ, ਕਹਿੰਦੇ ਆ ਵੀ ਉਹਨਾਂ ਦੀ ਮਿਲੀ ਭੁਗਤ ਦੇ ਨਾਲ, ਉਹਨਾਂ ਦੇ ਉਕਸਾਉਣ ਦੇ ਨਾਲ ਇਹਨੇ ਜਿਹੜਾ ਆਪਣੀ ਘਰਵਾਲੀ ਦਾ ਅੱਜ ਕਤਲ ਕਰ ਦਿੱਤਾ। ਤੇ ਜਿਹੜਾ ਅਸੀਂ ਐਫ ਆਈ ਆਰ ਜਿਹੜੀ ਆ ਉਹ ਰਾਜ ਸਿੰਘ ਦੇ ਬਿਆਨਾਂ ਦੇ ਉੱਤੇ ਦਰਜ ਕਰਕੇ ਇਹਦਾ ਜਿਹੜਾ ਵਾ ਲੇਡੀਜ਼ ਦਾ ਜਿਹੜਾ ਪੋਸਟਮਾਰਟਮ ਪੱਟੀਆਂ ਜਿਹੜਾ ਕਰਾਇਆ ਜਾ ਰਿਹਾ ਵਾ ਤੇ ਦੋਸ਼ੀ ਨੂੰ ਜਿਹੜਾ ਵਾ ਜਲਦ ਤੋਂ ਜਲਦ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏ।